ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਜੀ ਸਾਡੀ ਅੱਜ ਡੀਡਵੀਨ ਥਾਣੇ ਦੇ ਵਿੱਚ ਇੱਕ ਰਿਕਵਰੀ ਹੋਈ ਹੈ ਜੀ ਉਹਦੇ ਸਬੰਚ ਚ ਕੀਤੀ ਜਾ ਰਹੀ ਹੈ ਜਿਹੜੀ ਆਪਣੇ ਸਾਡੇ ਮਾਨ ਜੋ ਕਮਿਸ਼ਨਰ ਸਾਹਿਬ ਔਰ ਸਾਡੇ ਏਡੀਸੀ ਵੀ 1 ਮੈਡਮ ਜਿਹੜੇ ਆ ਉਹਨਾਂ ਦੀਆਂ ਇਨਸਟਰਕਸ਼ਨਾਂ ਤੇ ਸਾਡੇ ਐਸਚੋ ਮੋਹਿਤ ਕੁਮਾਰ ਔਰ ਇਹਨਾਂ ਦੀ ਟੀਮ ਨੇ ਇੱਕ ਵਧੀਆ ਰਿਕਵਰੀ ਕੀਤੀ ਔਰ ਇੱਕ ਚੋਰ ਜਿਹੜਾ ਐਕਟਿਵ ਚੋਰ ਸੀ ਉਹਨੂੰ ਫੜਿਆ ਸੀ ਫੜਨ ਤੋਂ ਬਾਅਦ ਉਹਦੇ ਖਿਲਾਫ ਐਫਆਈਆ ਨੰਬਰ 40 ਅੰਡਰ ਸੈਕਸ਼ਨ 302 303223172 ਦੇ ਵਿਐਨਐਸ ਦੇ ਵਿੱਚ ਜਿਹੜਾ ਐਫਆਈਆ ਦਰਜ ਕੀਤੀ ਗਈ ਸੀ ਜਿਹੜੀ ਨਵੀਆਂ ਸਾਡੀਆਂ ਸੈਕਸ਼ਨਾਂ ਨੇ ਔਰ ਉਹਦੇ ਕੋں ਗਾਂ ਫਰਦਰ ਜਿਹਦਾ ਰਿਮਾਂਡ ਲਿਆ ਗਿਆ ਉਹਦੀ ਕੋ ਪੁਸ਼ਕਸ਼ ਕੀਤੀ ਗਈ ਫਰਦਰ ਪੁਸ਼ਕਸ਼ ਦੇ ਵਿੱਚ ਉਹਨੇ ਜਿਹੜਾ ਸਾਡੇ ਕੋਲ ਜਿਹੜੀ ਆਪਣੀ ਇੱਕ ਕੰਫੈਸ਼ਨ ਕੀਤਾ ਉਹਦੇ ਵਿੱਚ ਉਹ ਅੱਠ ਹੋਰ ਜਿਹੜੇ ਹੈ ਵਹੀਕਲ ਜਿਹੜੇ ਹੈ ਮੋਟਰਸਾਈਕਲ ਵੱਖ-ਵੱਖ ਥਾਵਾਂ ਤੋਂ ਚੋਰੀ ਕੀਤੇ ਹੋਏ ਮੰਨੇ ਆ ਔਰ ਉਹ assi ਮੋਟਰਸਾਈਕਲ ਜਿਹੜੇ ਆ ਉਹਦੇ ਕੋਲੋਂ ਸੁਰ ਸਿੰਘ ਵਾਲੇ ਤੋਂ ਜਾ ਕੇ ਉਹਦੀ ਜਿਹੜੀ ਕੰਫੈਸ਼ਨ ਸਟੇਟਮੈਂਟ ਸੀ ਉਸ ਮੁਕਾਬਲ ਜਿਹੜੇ ਅਸੀਂ ਰਿਕਵਰ ਕੀਤੇ ਆ ਟੋਟਲ ਇਸ ਆਪਣਾ ਮੁਕਦਮਾ ਨੰਬਰ 40 ਦੇ ਵਿੱਚ ਅਸੀਂ 9 ਜਿਹੜੇ ਵਹੀਕਲ ਰਿਕਵਰ ਕੀਤੇ ਆ ਔਰ ਮਲੂਕ ਸਿੰਘ ਦੇ ਲਈ ਸਪੋਜਾ ਜਿਹੜਾ ਦੋਸ਼ੀ ਆ ਇਹਨੂੰ ਅਰੈਸਟ ਕੀਤਾ